ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦੇ ਕਿ ਵਿਆਹ ਸਥਾਨ ਗੁਰਦੁਆਰਾ ਡੇਰਾ ਸਾਹਿਬ ਵਿਖੇ ਵਿਆਹ ਪੁਰਬ ਨੂੰ ਲੈ ਕੇ ਸੰਗਤਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਉਧਰ ਵਿਆਹ ਪੁਰਬ ਨੂੰ ਲੈ ਕੇ ਜਿੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਡੇਰਾ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ, ਤੇ ਦੂਜੇ ਪਾਸੇ ਡੇਰਾ ਸਾਹਿਬ ਵਿਖੇ ਮਾਤਾ ਸੁਲੱਖਣੀ ਜੀ ਨਿਸ਼ਕਾਮ ਇਸਤਰੀ ਸਤਸੰਗ ਸਭਾ ਦੇ ਜਥੇ ਦੇ ਵੱਲੋਂ ਰੋਜ਼ਾਨਾ ਦੁਪਹਿਰ ਨੂੰ ਕੀਰਤਨ ਕੀਤਾ ਜਾਂਦਾ ਹੈ। ਦੱਸਦੇ ਕਿ ਗੁਰਦੁਆਰਾ ਡੇਰਾ ਸਾਹਿਬ ਸੱਤ ਕਰਤਾਰੀਆ ਦੇ ਮੈਨੇਜਰ ਮਨਜੀਤ ਸਿੰਘ, ਜਿਨ੍ਹਾਂ ਨੇ ਸੰਗਤਾਂ ਨੂੰ ਦੱਸਿਆ ਕਿ ਵਿਆਹ ਪੁਰਬ 28 ਤੋਂ ਲੈ ਕੇ 30 ਅਗਸਤ ਤੱਕ ਵਿਸ਼ਾਲ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਸੰਗਤਾਂ ਹੁੰਮ ਹੁਮਾ ਕੇ ਆਉਣ, ਇਸ ਪੁਰਬ ਦੇ ਵਿੱਚ ਗੁਰੂ ਜੀ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ।
ਨਾਮ ਤੁਹਾਡਾ?
ਮੇਰਾ ਨਾਂ ਜੋਗਿੰਦਰ ਕੌਰ ਜੀ।
ਮਾਤਾ ਜੀ, ਇੱਥੇ ਤੁਸੀਂ ਆਏ ਹੋ, ਕੀਰਤਨ ਕਰਦੇ ਪਏ, ਕਦੋਂ ਦੇ ਕਰਦੇ ਪਏ ਗੁਰੂ ਮਹਾਰਾਜ ਦਾ ਕੀਰਤਨ ਔਰ ਕਿਹੜੇ ਟਾਈਮ ਤੇ ਹੁੰਦਾ?
ਸਾਨੂੰ ਜੀ ਘੱਟੋ ਘੱਟ ਵੀ 30 ਸਾਲ ਹੋ ਗਏ ਜੀ ਮਹਾਰਾਜ ਦੇ ਚਰਨਾਂ 'ਚ। ਇਹ ਮਾਤਾ ਸੁਲੱਖਣੀ ਨਿਸ਼ਕਾਮ ਜਥਾ ਜੀ, ਅਤੇ ਇਹਦੇ ਵਿੱਚ ਜਿਹੜੀ ਵੱਧ ਚੜ੍ਹ ਕੇ ਬੀਬੀਆਂ ਦੀ ਸੇਵਾ ਹੈ, ਨਿਸ਼ਕਾਮ ਜਥਾ ਹੈ ਜੀ। ਅਤੇ ਇਹਨੂੰ ਪੂਰਾ ਸਾਲ ਇੰਤਜ਼ਾਰ ਰਹਿੰਦਾ, ਪੂਰਾ ਸਾਲ ਵੀ ਹਾਜ਼ਰੀ ਸੰਗਤਾਂ ਭਰਦੀਆਂ ਨੇ। ਸਾਡੇ ਜਥੇ ਜਿਹੜੇ ਨੇ, ਜਥੇ ਦੀਆਂ ਬੀਬੀਆਂ ਨੇ, ਇਹਨਾਂ ਨੇ ਪੂਰੇ ਸਾਲ 'ਚ ਵੀ ਹਫ਼ਤਾ ਬਾਅਦ ਆਉਣਾ ਜੀ, ਹਫ਼ਤਾਵਾਰੀ ਰੱਖਿਆ ਦਿਨ, ਅਤੇ ਉਹ ਵੀ ਹਾਜ਼ਰੀ ਭਰਨੀ ਹੈ। ਅਤੇ ਜਦੋਂ ਬਾਬਾ ਜੀ ਦਾ ਵਿਆਹ ਪੁਰਬ ਹੁੰਦਾ, ਉਦੋਂ ਤਾਂ ਬਹੁਤ ਜ਼ਿਆਦਾ ਇਹਨਾਂ ਨੂੰ ਉਤਸ਼ਾਹ ਹੁੰਦਾ ਜੀ। ਇਹ ਸਾਰਾ ਸਾਰਾ ਪੂਰਾ ਪੂਰਾ ਦਿਨ ਸੇਵਾ ਕਰਦੀਆਂ, ਥੱਕਦੀਆਂ ਨਹੀਂ ਜੇ। ਲੰਗਰਾਂ ਦੀ ਸੇਵਾ, ਕੀਰਤਨ ਬਾਣੀ ਦੀ ਸੇਵਾ ਉਤਸ਼ਾਹ ਨਾਲ ਚੱਲਦੀ ਹੈ ਜੀ, ਬੜੇ ਉਤਸ਼ਾਹ ਨਾਲ ਚੱਲਦੀ ਹੈ।
ਕਿੰਨੇ ਤੋਂ ਕਿੰਨੇ ਇੱਥੇ ਆਉਂਦੇ ਤੇ ਕਿਹੜੀ ਤਰੀਕ ਤੋਂ ਕਿੰਨੇ ਦਿਨ ਚੱਲਦਾ ਰਹਿੰਦਾ ਫਿਰ?
ਅਸੀਂ ਜੀ ਪਹਿਲਾਂ ਤਾਂ ਹੁੰਦਾ ਸੀ 31 ਦਿਨ, ਅਤੇ ਹੁਣ ਉਹ 11 ਦਿਨ ਜੀ, 3 ਸਾਲ ਹੋ ਗਏ ਨੇ, ਹੁਣ 11 ਦਿਨ ਕਰਦੇ ਹਾਂ ਜੀ।
ਸਾਰੀਆਂ ਵਿਆਹ ਦੀਆਂ ਜਿਸ ਤਰ੍ਹਾਂ ਰਸਮਾਂ ਹੁੰਦੀਆਂ, ਉੱਦਾਂ ਹੀ ਪੂਰੀਆਂ?
ਪੂਰੀਆਂ ਰਸਮਾਂ ਹੁੰਦੀਆਂ ਨੇ ਜੀ, ਗੁਣੇ ਵੰਡੇ ਜਾਂਦੇ ਨੇ ਜੀ। ਜਿਸ ਤਰ੍ਹਾਂ ਜੀ ਲੱਡੂ ਭਾਜੀ ਬਣਾਈ ਜਾਂਦੀ ਹੈ, ਉਹ ਵੰਡੀ ਜਾਂਦੀ ਹੈ ਜੀ। ਲੰਗਰ ਜਿਹੜੇ ਨੇ ਵੱਧ ਚੜ੍ਹ ਕੇ, ਵਿਆਹਾਂ ਤੋਂ ਵੀ ਵੱਧ ਕੇ। ਇਹ ਸਭ ਨੂੰ ਹੁੰਦੀ ਹੈ ਇੱਛਾ ਕਿ ਵਿਆਹ ਤੋਂ ਵੱਧ ਕੇ ਜਿਹੜਾ ਨਾ ਇਹ ਸਾਡੇ ਸਾਹਿਬ ਗੁਰੂਦੇਵ ਦਾ ਵਿਆਹ ਹੈ ਜਿਹੜੇ
ਜਿਸ ਤਰ੍ਹਾਂ ਬੀਬੀਆਂ ਨੂੰ ਘਰ ਦੇ ਵਿਆਹ ਦਾ ਚਾਅ ਹੁੰਦਾ, ਉੱਦਾਂ ਹੀ ਵਿਆਹ ਦਾ
ਉਸ ਤੋਂ ਜ਼ਿਆਦਾ ਜੀ, ਉਸ ਤੋਂ ਜ਼ਿਆਦਾ, ਉਸ ਤੋਂ ਜ਼ਿਆਦਾ।
ਉਸ ਤੋਂ ਜ਼ਿਆਦਾ ਜੀ, ਜ਼ਿਆਦਾ ਚਾਅ, ਬਹੁਤ ਜ਼ਿਆਦਾ ਚਾਅ।
ਗੁਰੂ ਦਾ
ਇੱਥੋਂ ਦੀ ਡੈਕੋਰੇਸ਼ਨ, ਇੱਥੋਂ ਦੀ ਚੜ੍ਹਤ ਜਿਹੜੀ ਹੈ ਸਾਡੇ ਘਰਾਂ ਤੋਂ ਵੱਧ ਜੀ, ਕਿਉਂਕਿ ਇਹ ਸਾਡੇ ਰੱਬ ਦਾ ਵਿਆਹ ਹੈ।
ਹਾਂ, ਨਹੀਂ ਲੈ।
ਸਾਡੇ ਆਪਣੇ ਵਿਆਹ ਇਹਦੇ ਬਰਾਬਰ ਕੁਛ ਨਹੀਂ। ਜੋ ਇਹ ਸਾਡੇ ਗੁਰੂ ਦੇ ਵਿਆਹ ਦਾ ਸਾਨੂੰ ਚਾਅ ਹੈ ਜੀ, ਸਾਡੇ ਘਰਾਂ 'ਚ ਵੀ ਚਾਅ ਹੈ, ਇੱਥੇ ਆ ਕੇ ਵੀ ਚਾਅ ਹੈ। ਜਿੰਨੀਆਂ ਖੁਸ਼ੀਆਂ ਸਾਡੇ ਤੋਂ ਲਈਆਂ ਜਾਂਦੀਆਂ ਨੇ।
ਰਿਸ਼ਤੇਦਾਰ ਵੀ ਫਿਰ ਆਉਂਦੇ ਨੇ?
ਰਿਸ਼ਤੇਦਾਰ ਬਹੁਤ ਆਉਂਦੇ ਨੇ ਜੀ, ਦਿਨ ਰਾਤ 10-10 ਦਿਨ ਪਹਿਲਾਂ ਬੜੇ ਉਤਸ਼ਾਹ ਨਾਲ ਉਹਨਾਂ ਨੂੰ ਭਾਜੀਆਂ ਦਿੱਤੀਆਂ ਜਾਂਦੀਆਂ ਨੇ ਜੀ।
ਰਿਸ਼ਤੇਦਾਰ ਵੀ ਆਉਂਦੇ, ਬਹੁਤ
ਉਹਨਾਂ ਦਾ ਪੂਰਾ ਜਿਹੜਾ ਸਨਮਾਨ ਕਰਨੇ ਆ ਜੀ। ਉਹ ਸਾਨੂੰ ਪੁੱਛਦੇ ਨੇ ਜੀ ਕਿ ਬਾਬਾ ਜੀ ਦਾ ਵਿਆਹ ਕਦੋਂ ਹੈ। ਦੂਰੋਂ ਦੂਰੋਂ, ਨੇੜਿਓਂ ਵੀ, ਲੋਕਲ ਵੀ ਆ ਜਾਂਦੇ ਨੇ, ਅਤੇ ਅਸੀਂ ਉਹਨਾਂ ਨੂੰ ਝੋਲੀ ਕਰਕੇ ਅਤੇ ਉਹਨਾਂ ਨੂੰ ਸਨਮਾਨ ਦਿੰਦੇ ਜੀ। ਸ਼ੁਕਰ ਹੈ।
ਸਮਾਨ ਦਿੰਦੇ, ਸ਼ੁਕਰ।
ਸ਼ੁਕਰ ਹੈ ਮਾਲਕ ਦਾ, ਸਾਨੂੰ ਏਡੀ ਕੁ ਸਮਰੱਥਾ ਮਹਾਰਾਜ ਨੇ ਬਖਸ਼ੀ ਹੈ ਅਤੇ ਏਡੇ ਸਾਡੇ ਕਰਮ ਭਾਗ ਉੱਚੇ ਨੇ, ਜਿਹੜਾ ਸਾਨੂੰ ਇਹ ਸੇਵਾ ਮਹਾਰਾਜ ਨੇ ਬਟਾਲੇ 'ਚ ਰਹਿ ਕੇ ਸਾਡੀ ਝੋਲੀ ਵਿੱਚ ਪਾਈ।
ਝੋਲੀ 'ਚ ਪਾਈ।